ਦੋਸਤੋ, ਕੀ ਤੁਸੀਂ ਕਦੇ ਸੋਚਿਆ ਕਿ ਜਦੋਂ ਇਨਸਾਨ ਦੀ ਮੌਤ ਹੁੰਦੀ ਹੈ ਤਾਂ ਉਸ ਨਾਲ ਕੀ ਹੁੰਦਾ ਹੈ? ਮੌਤ ਤੋਂ ਬਾਅਦ ਆਤਮਾ ਕਿੱਥੇ ਜਾਂਦੀ ਹੈ ਅਤੇ ਆਤਮਾ ਨਾਲ ਕੀ ਹੁੰਦਾ ਹੈ? ਮੌਤ ਤੋਂ ਬਾਅਦ ਸਰੀਰ ਵਿੱਚ ਕੀ ਤਬਦੀਲੀਆਂ ਆਉਂਦੀਆਂ ਨੇ? ਜੇਕਰ ਤੁਸੀਂ ਵੀ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਨਾ ਚਾਹੁੰਦੇ ਹੋ ਤਾਂ ਆਓ ਅੱਜ ਅਸੀਂ ਤੁਹਾਨੂੰ ਇਸ ਬਾਰੇ ਦੱਸਦੇ ਹਾਂ। ਹਰ ਕੋਈ ਜਾਣਦਾ ਹੈ ਅਤੇ ਮੰਨਦਾ ਹੈ ਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਪਰ ਅਸਲੀਅਤ ਇਹ ਹੈ ਕਿ ਮੌਤ ਵੀ ਇਨਸਾਨ ਨੂੰ ਸਿਰਫ ਇੱਕ ਵਾਰ ਹੀ ਮਿਲਦੀ ਹੈ। ਮੌਤ ਤੋਂ ਬਾਅਦ ਇਨਸਾਨ ਨੂੰ ਜ਼ਿੰਦਗੀ ਦੁਬਾਰਾ ਕਦੇ ਵਾਪਸ ਨਹੀਂ ਮਿਲਦੀ। ਇਸੇ ਕਰਕੇ ਮੌਤ ਦਾ ਨਾਮ ਸੁਣਦੇ ਹੀ ਲੋਕਾਂ ਦੇ ਰੋਂਗਟੇ ਖੜੇ ਹੋ ਜਾਂਦੇ ਨੇ, ਕਿਉਂਕਿ ਮੌਤ ਹੀ ਇੱਕ ਅਜਿਹੀ ਚੀਜ਼ ਹੈ ਜੋ ਇਨਸਾਨ ਦੇ ਸਾਰੇ ਰਿਸ਼ਤੇ ਇੱਕੋ ਪਲ ਵਿੱਚ ਤੋੜ ਦਿੰਦੀ ਹੈ। ਜਦੋਂ ਇਨਸਾਨ ਮਰਦਾ ਹੈ ਤਾਂ ਮੌਤ ਤੋਂ ਪਹਿਲਾਂ ਉਹ ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਦੀ ਪੂਰੀ ਜ਼ਿੰਦਗੀ ਨੂੰ ਸਿਰਫ ਸੱਤ ਮਿੰਟਾਂ ਵਿੱਚ ਦੇਖ ਲੈਂਦਾ ਹੈ। ਇਹ ਸੱਤ ਮਿੰਟ ਉਸ ਲਈ ਇੱਕ ਫਿਲਮ ਵਰਗੇ ਹੁੰਦੇ ਨੇ, ਜਿਸ ਵਿੱਚ ਉਹ ਆਪਣੀ ਜ਼ਿੰਦਗੀ ਨਾਲ ਜੁੜੀ ਹਰ ਯਾਦ ਨੂੰ ਦੇਖਦਾ ਹੈ। ਵਿਗਿਆਨੀਆਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਮੌਤ ਤੋਂ ਪਹਿਲਾਂ ਇਨਸਾਨ ਨੂੰ ਇਹ ਸਭ ਇੱਕ ਸੁਪਨੇ ਵਾਂਗ ਦਿਖਾਈ ਦਿੰਦਾ ਹੈ। ਇਹ ਦੇਖ ਕੇ ਇਨਸਾਨ ਨੂੰ ਅਜਿਹਾ ਲੱਗਦਾ ਹੈ ਜਿਵੇਂ ਉਹ ਆਪਣੀ ਪਿਛਲੀ ਜ਼ਿੰਦਗੀ ਵਿੱਚ ਵਾਪਸ ਪਹੁੰਚ ਗਿਆ ਹੋਵੇ। ਮੌਤ ਤੋਂ ਬਾਅਦ ਇਨਸਾਨ ਦਾ ਦਿਮਾਗ ਪੂਰੀ ਤਰ੍ਹਾਂ ਬੰਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦਿਮਾਗ ਵਿੱਚ ਕੋਈ ਹਲਚਲ, ਸੋਚਣ ਜਾਂ ਸਮਝਣ ਦੀ ਸ਼ਕਤੀ ਨਹੀਂ ਰਹਿੰਦੀ। ਇਸ ਤੋਂ ਬਾਅਦ ਇਨਸਾਨ ਦੀ ਮੌਤ ਹੋ ਜਾਂਦੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਮੌਤ ਤੋਂ ਬਾਅਦ ਇਨਸਾਨ ਦੇ ਪੈਰ ਇੱਕਦਮ ਬਰਫ਼ ਵਾਂਗ ਠੰਡੇ ਹੋ ਜਾਂਦੇ ਨੇ ਅਤੇ ਹੌਲੀ-ਹੌਲੀ ਉਸ ਦਾ ਸਰੀਰ ਵੀ ਨਿਰਜੀਵ ਹੋ ਜਾਂਦਾ ਹੈ। ਅਜਿਹਾ ਕਿਉਂ ਹੁੰਦਾ ਹੈ? ਇਸ ਦਾ ਕਾਰਨ ਇਹ ਹੈ ਕਿ ਮੌਤ ਤੋਂ ਕੁਝ ਸਮਾਂ ਪਹਿਲਾਂ ਹੀ ਇਨਸਾਨ ਦੇ ਸਰੀਰ ਵਿੱਚ ਹਰਕਤ ਸ਼ੁਰੂ ਹੋ ਜਾਂਦੀ ਹੈ। ਇਨਸਾਨ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਉਸ ਦੀ ਜ਼ਿੰਦਗੀ ਇੱਥੇ ਹੀ ਖਤਮ ਹੋਣ ਵਾਲੀ ਹੈ। ਇਸੇ ਕਰਕੇ ਉਸ ਦਾ ਧਰਤੀ ਨਾਲ ਸੰਬੰਧ ਯਾਨੀ ਆਤਮਾ ਸਰੀਰ ਦਾ ਸੰਬੰਧ ਟੁੱਟ ਜਾਂਦਾ ਹੈ। ਇਸੇ ਕਰਕੇ ਮੌਤ ਤੋਂ ਬਾਅਦ ਇਨਸਾਨ ਦੇ ਪੈਰ ਠੰਡੇ ਪੈ ਜਾਂਦੇ ਨੇ। ਇਹੀ ਕਾਰਨ ਹੈ ਕਿ ਮੌਤ ਤੋਂ ਬਾਅਦ ਆਤਮਾ ਜ਼ਮੀਨ ਤੇ ਨਹੀਂ ਰਹਿੰਦੀ ਅਤੇ ਹਵਾ ਵਿੱਚ ਉੱਡਣ ਲੱਗਦੀ ਹੈ। ਕਿਹਾ ਜਾਂਦਾ ਹੈ ਕਿ ਜਿਹੋ ਜਿਹੇ ਇਨਸਾਨ ਦੇ ਕਰਮ ਹੁੰਦੇ ਨੇ, ਉਸੇ ਅਨੁਸਾਰ ਉਸ ਦੀ ਆਤਮਾ ਨਿਕਲਦੀ ਹੈ। ਜੇਕਰ ਇਨਸਾਨ ਚੰਗਾ ਹੈ ਤਾਂ ਉਸ ਦੀ ਆਤਮਾ ਬੜੀ ਆਸਾਨੀ ਨਾਲ ਬਿਨਾਂ ਕਿਸੇ ਤਕਲੀਫ ਦੇ ਸਰੀਰ ਨੂੰ ਛੱਡ ਦਿੰਦੀ ਹੈ, ਪਰ ਜੇਕਰ ਇਨਸਾਨ ਬੁਰਾ ਏ ਅਤੇ ਦੂਜਿਆਂ ਨਾਲ ਬੁਰਾ ਵਰਤਾਓ ਕਰਦਾ ਹੈ ਤਾਂ ਉਸ ਦੀ ਆਤਮਾ ਨੂੰ ਬੜੀ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਸਰੀਰ ਨੂੰ ਵੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਮੌਤ ਤੋਂ ਪਹਿਲਾਂ ਬਹੁਤ ਸਾਰੇ ਲੋਕ ਬਹੁਤ ਜ਼ਿਆਦਾ ਬੇਚੈਨ ਅਤੇ ਪਰੇਸ਼ਾਨ ਹੋ ਜਾਂਦੇ ਨੇ, ਜਿਨ੍ਹਾਂ ਦੇ ਚਿਹਰੇ ਦਾ ਰੰਗ ਵੀ ਇੱਕਦਮ ਪੀਲਾ ਪੈ ਜਾਂਦਾ ਹੈ। ਇਹ ਸਭ ਆਤਮਾ ਦੇ ਨਿਕਲਣ ਦੀ ਵਜ੍ਹਾ ਨਾਲ ਹੁੰਦਾ ਹੈ। ਆਤਮਾ ਇੰਨੀ ਆਸਾਨੀ ਨਾਲ ਸਰੀਰ ਨੂੰ ਛੱਡਣ ਲਈ ਤਿਆਰ ਨਹੀਂ ਹੁੰਦੀ, ਕਿਉਂਕਿ ਇੰਨੇ ਸਮੇਂ ਤੋਂ ਬਾਅਦ ਆਤਮਾ ਦਾ ਸਰੀਰ ਨਾਲ ਇੱਕ ਗਹਿਰਾ ਸੰਬੰਧ ਬਣ ਜਾਂਦਾ ਹੈ। ਮੌਤ ਤੋਂ ਬਾਅਦ ਆਤਮਾ ਕੁਝ ਸਮੇਂ ਲਈ ਸਰੀਰ ਦੇ ਨੇੜੇ ਹੀ ਖੜੀ ਰਹਿੰਦੀ ਹੈ।
ਇਹ ਕਿਹਾ ਜਾਂਦਾ ਹੈ, ਜੇਕਰ ਘਰ ਵਾਲੇ ਰੋਂਦੇ ਜਾਂ ਚੀਕਦੇ ਨੇ ਤਾਂ ਇਹ ਸਭ ਆਤਮਾ ਨੂੰ ਮਹਿਸੂਸ ਹੁੰਦਾ ਹੈ। ਇਸ ਤੋਂ ਬਾਅਦ ਯਮਦੂਤ ਜ਼ਮੀਨ ਤੇ ਆਉਂਦੇ ਨੇ, ਜੋ ਆਤਮਾ ਨੂੰ ਪਰਲੋਕ ਦੀ ਯਾਤਰਾ ਲਈ ਆਪਣੇ ਨਾਲ ਲੈ ਜਾਂਦੇ ਨੇ। ਜੇਕਰ ਆਤਮਾ ਪਾਪੀ ਹੈ ਜਾਂ ਦੂਜਿਆਂ ਬਾਰੇ ਹਮੇਸ਼ਾ ਬੁਰਾ ਸੋਚਦੀ ਹੈ ਤਾਂ ਯਮਦੂਤ ਉਸ ਨਾਲ ਬਹੁਤ ਬੁਰਾ ਵਿਵਹਾਰ ਕਰਦੇ ਨੇ। ਇਸ ਤੋਂ ਬਾਅਦ ਯਮਦੂਤ ਆਤਮਾ ਨੂੰ ਪਰਲੋਕ ਲਈ ਲੈ ਜਾਂਦੇ ਨੇ। ਸਭ ਤੋਂ ਪਹਿਲਾਂ ਆਤਮਾ ਨੂੰ ਇੱਕ ਗੁਫਾ ਵਿੱਚੋਂ ਲੰਘਣਾ ਪੈਂਦਾ ਹੈ। ਇਸ ਤੋਂ ਬਾਅਦ ਉਸ ਨੂੰ ਪਰਲੋਕ ਦਾ ਰਾਹ ਦਿਖਾਈ ਦਿੰਦਾ ਹੈ, ਪਰ ਇਸ ਰਾਹ ਤੋਂ ਪਹਿਲਾਂ ਆਤਮਾ ਨੂੰ ਇੱਕ ਨਦੀ ਵਿੱਚੋਂ ਲੰਘਣਾ ਪੈਂਦਾ ਹੈ। ਇਸ ਨਦੀ ਵਿੱਚ ਪਾਣੀ ਨਹੀਂ ਹੁੰਦਾ, ਸਗੋਂ ਭਟਕਦੀਆਂ ਹੋਈਆਂ ਸ਼ਕਤੀਆਂ ਹੁੰਦੀਆਂ ਨੇ। ਇੱਥੇ ਇਨਸਾਨਾਂ ਦੇ ਕਰਮਾਂ ਦਾ ਹਿਸਾਬ ਹੁੰਦਾ ਹੈ। ਜਿਹੋ ਜਿਹੇ ਕਰਮ ਇਨਸਾਨ ਕਰਦਾ ਹੈ, ਉਸੇ ਅਨੁਸਾਰ ਉਸ ਨਾਲ ਵਿਵਹਾਰ ਹੁੰਦਾ। ਇਸ ਤੋਂ ਬਾਅਦ ਆਤਮਾ ਨੂੰ ਪਰਲੋਕ ਲਿਜਾਇਆ ਜਾਂਦਾ ਹੈ, ਜਿੱਥੇ ਯਮਰਾਜ ਉਸ ਦਾ ਹਿਸਾਬ ਕਰਦੇ ਨੇ। ਚਿੱਤਰਗੁਪਤ ਤੋਂ ਉਸ ਇਨਸਾਨ ਦੇ ਕੀਤੇ ਕਰਮਾਂ ਦਾ ਹਿਸਾਬ ਕਿਤਾਬ ਮੰਗਦੇ ਨੇ। ਚਿੱਤਰਗੁਪਤ ਕੋਲ ਹਰ ਇੱਕ ਇਨਸਾਨ ਦਾ ਸਾਰਾ ਲੇਖਾ ਜੋਖਾ ਹੁੰਦਾ ਹੈ, ਜਿਸ ਨੂੰ ਉਹ ਯਮਰਾਜ ਦੇ ਸਾਹਮਣੇ ਰੱਖ ਦਿੰਦੇ ਨੇ। ਇੱਥੇ ਵੀ ਇਨਸਾਨ ਦੇ ਕਰਮ ਉਸ ਦਾ ਸਾਥ ਦਿੰਦੇ ਨੇ। ਜੇਕਰ ਕਰਮ ਚੰਗੇ ਹੁੰਦੇ ਨੇ ਅਤੇ ਉਹ ਇੱਕ ਚੰਗਾ ਇਨਸਾਨ ਹੁੰਦਾ ਤਾਂ ਉਸ ਨੂੰ ਸਵਰਗ ਵਿੱਚ ਭੇਜ ਦਿੱਤਾ ਜਾਂਦਾ ਹੈ। ਪਰ ਜੇਕਰ ਉਹ ਬੁਰਾ ਇਨਸਾਨ ਹੈ, ਜਿਸ ਨੇ ਧਰਤੀ ਤੇ ਬਹੁਤ ਸਾਰੇ ਪਾਪ ਕੀਤੇ ਨੇ, ਤਾਂ ਉਸ ਨੂੰ ਨਰਕ ਵਿੱਚ ਸੁੱਟ ਦਿੱਤਾ ਜਾਂਦਾ ਹੈ। ਨਰਕ ਵੀ ਛੱਤੀ ਪ੍ਰਕਾਰ ਦਾ ਹੁੰਦਾ ਹੈ। ਇਸੇ ਤਰ੍ਹਾਂ ਕੁਝ ਸਮਾਂ ਪਹਿਲਾਂ ਇੱਕ ਆਦਮੀ ਦੀ ਮੌਤ ਹੋ ਗਈ ਸੀ ਅਤੇ ਦੋ ਯਮਦੂਤ ਉਸ ਨੂੰ ਚੁੱਕ ਕੇ ਆਪਣੇ ਨਾਲ ਲੈ ਗਏ ਸੀ। ਇਸ ਵਿਅਕਤੀ ਨੇ ਦੱਸਿਆ ਕਿ ਜਦੋਂ ਮੇਰੇ ਅੰਦਰੋਂ ਆਤਮਾ ਨੂੰ ਖਿੱਚਿਆ ਗਿਆ ਤਾਂ ਅਜਿਹਾ ਲੱਗ ਰਿਹਾ ਸੀ ਜਿਵੇਂ ਕਿਸੇ ਨਰਮ ਕੱਪੜੇ ਨੂੰ ਕੰਡਿਆਂ ਤੇ ਖਿੱਚਿਆ ਜਾ ਰਿਹਾ ਹੋਵੇ। ਮੈਨੂੰ ਬਹੁਤ ਤਕਲੀਫ ਹੋ ਰਹੀ ਸੀ। ਉਸ ਤੋਂ ਬਾਅਦ ਮੈਨੂੰ ਪਰਲੋਕ ਲਿਜਾਇਆ ਗਿਆ। ਰਾਹ ਵਿੱਚ ਇੱਕ ਨਦੀ ਆਈ, ਜਿਸ ਵਿੱਚ ਅਜੀਬ ਅਤੇ ਬਹੁਤ ਸਾਰੇ ਕੀੜੇ ਮਕੌੜੇ ਸੀ। ਮੈਨੂੰ ਉਸ ਨਦੀ ਨੂੰ ਪਾਰ ਕਰਨ ਲਈ ਕਿਹਾ ਗਿਆ। ਜੇਕਰ ਮੈਂ ਉਸ ਨੂੰ ਪਾਰ ਨਾ ਕਰਦਾ ਤਾਂ ਯਮਦੂਤ ਮੈਨੂੰ ਮਾਰਨ ਲੱਗਦੇ। ਮੈਂ ਬੜੀ ਮੁਸ਼ਕਲ ਨਾਲ ਉਸ ਨਦੀ ਨੂੰ ਪਾਰ ਕੀਤਾ ਅਤੇ ਫਿਰ ਮੈਂ ਪਰਲੋਕ ਪਹੁੰਚ ਗਿਆ, ਜਿੱਥੇ ਇੱਕ ਬਹੁਤ ਵੱਡਾ ਦਰਵਾਜ਼ਾ ਸੀ। ਉਹ ਦੋਵੇਂ ਯਮਦੂਤ ਬਾਹਰ ਰੁਕ ਗਏ ਅਤੇ ਮੈਨੂੰ ਅੰਦਰ ਭੇਜ ਦਿੱਤਾ ਗਿਆ। ਸਾਹਮਣੇ ਯਮਰਾਜ ਬੈਠੇ ਸੀ। ਉਹਨਾਂ ਦੀ ਆਵਾਜ਼ ਇੰਨੀ ਡਰਾਉਣੀ ਸੀ ਕਿ ਮੇਰੇ ਹੋਸ਼ ਉੱਡ ਗਏ। ਉਹਨਾਂ ਨੇ ਯਮਦੂਤ ਨੂੰ ਕਿਹਾ, ਇਸ ਨੂੰ ਕਿਉਂ ਲਿਆਏ? ਇਸ ਦਾ ਅਜੇ ਵਕਤ ਹੀ ਨਹੀਂ ਆਇਆ। ਫਿਰ ਮੇਰੀਆਂ ਅੱਖਾਂ ਤੇ ਪਰਦਾ ਪਾ ਦਿੱਤਾ ਗਿਆ। ਜਦੋਂ ਮੇਰੀਆਂ ਅੱਖਾਂ ਖੁੱਲੀਆਂ ਤਾਂ ਮੈਂ ਆਪਣੇ ਘਰ ਵਾਲਿਆਂ ਦੇ ਵਿਚਕਾਰ ਸੀ। ਇਹ ਇੱਕ ਸੱਚੀ ਘਟਨਾ ਜੋ ਅੱਜ ਤੋਂ ਠੀਕ ਦਸ ਸਾਲ ਪਹਿਲਾਂ ਪੂਰਨ ਸਿੰਘ ਨਾਲ ਵਾਪਰੀ। ਇਹ ਸਿਰਫ ਇੱਕੋ ਘਟਨਾ ਨਹੀਂ, ਸਗੋਂ ਸਾਲ ਦਰ ਸਾਲ ਵਿਗਿਆਨੀਆਂ ਦੇ ਸਾਹਮਣੇ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀਆਂ ਘਟਨਾਵਾਂ ਦੇ ਉੱਤੇ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਜਾ ਚੁੱਕੀਆਂ ਨੇ। ਬਹੁਤ ਸਾਰੇ ਲੋਕ ਮੌਤ ਨੂੰ ਛੂਹ ਕੇ ਵਾਪਸ ਆ ਜਾਂਦੇ ਨੇ। ਕੁਝ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਉਹ ਮਰ ਗਏ ਸੀ ਤਾਂ ਉਹ ਇੱਕ ਵੱਖਰੀ ਦੁਨੀਆ ਵਿੱਚ ਪਹੁੰਚ ਗਏ, ਜਿੱਥੇ ਬਹੁਤ ਸਾਰੀ ਰੋਸ਼ਨੀ ਸੀ। ਕੁਝ ਅਜੀਬ ਲੋਕ ਸੀ ਜੋ ਉਹਨਾਂ ਨੂੰ ਕਹਿ ਰਹੇ ਸੀ ਕਿ ਅਜੇ ਤੁਹਾਡਾ ਵਕਤ ਨਹੀਂ ਆਇਆ, ਅਜਿਹੇ ਹੀ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਮੌਤ ਤੋਂ ਬਾਅਦ ਉਹਨਾਂ ਨੂੰ ਇੱਕ ਵੱਖਰੀ ਚਮਕ ਅਤੇ ਖੁਸ਼ੀ ਦਾ ਅਹਿਸਾਸ ਹੁੰਦਾ ਸੀ, ਨਾਲ ਹੀ ਉਹਨਾਂ ਨੂੰ ਬਹੁਤ ਪਿਆਰ ਵੀ ਮਿਲਦਾ ਸੀ। ਇਨਸਾਨ ਦੇ ਮਰਨ ਤੋਂ ਬਾਅਦ ਕਈ ਲੋਕ ਉਸ ਦਾ ਪਿੰਡਦਾਨ ਕਰਦੇ ਨੇ। ਇਸ ਨਾਲ ਆਤਮਾ ਨੂੰ ਕੀ ਫਾਇਦਾ ਹੁੰਦਾ? ਅਜਿਹਾ ਕਿਹਾ ਜਾਂਦਾ ਹੈ ਕਿ ਜਦੋਂ ਯਮਦੂਤ ਆਤਮਾ ਨੂੰ ਦੁਬਾਰਾ ਉਸਦੇ ਘਰ ਵਾਲਿਆਂ ਕੋਲ ਛੱਡ ਜਾਂਦੇ ਨੇ ਤਾਂ ਆਤਮਾ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀ ਹੈ, ਕਿਉਂਕਿ ਉਹ ਬਹੁਤ ਕੁਝ ਸਹਿਣ ਕਰਕੇ ਆਈ ਹੁੰਦੀ ਹੈ। ਉਸ ਵਿੱਚ ਇੰਨੀ ਸ਼ਕਤੀ ਅਤੇ ਤਾਕਤ ਨਹੀਂ ਰਹਿੰਦੀ ਕਿ ਉਹ ਦੁਬਾਰਾ ਪਰਲੋਕ ਜਾ ਸਕੇ। ਪਰ Gurbani ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ। Gurbani ਇਹਨਾਂ ਚੀਜ਼ਾਂ ਨੂੰ ਰੱਦ ਕਰਦੀ ਹੈ। Gurbani ਦਾ ਮੰਨਣਾ ਹੈ ਕਿ ਇਨਸਾਨ ਦੇ ਮਰਨ ਤੋਂ ਬਾਅਦ ਉਸ ਦੇ ਨਾਲ ਜਾਣ ਵਾਲੀ ਚੀਜ਼ ਸਿਰਫ ਉਸ ਦੇ ਚੰਗੇ ਮਾੜੇ ਕਰਮ ਹੀ ਨੇ। ਉਸ ਦੇ ਕਰਮਾਂ ਦੇ ਅਨੁਸਾਰ ਹੀ ਉਸ ਨੂੰ ਅੱਗੇ ਜਾ ਕੇ ਮੁਕਤੀ ਮਿਲਦੀ ਹੈ ਜਾਂ ਫਿਰ ਉਸ ਦੇ ਕਰਮਾਂ ਦੇ ਅਨੁਸਾਰ ਹੀ ਉਸ ਨੂੰ ਅੱਗੇ ਜਾ ਕੇ ਜੂਨਾਂ ਮਿਲਦੀਆਂ ਨੇ ਤੇ ਉਸ ਨੂੰ ਨਰਕ ਭੋਗਣਾ ਪੈਂਦਾ ਹੈ। ਕਈ ਲੋਕ ਆਪਣੇ ਪਿੱਤਰਾਂ ਦਾ ਸ਼ਰਾਧ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਪੰਡਤਾਂ ਨੂੰ ਖਿਲਾ ਕੇ ਜਾਂ ਪੰਡਤਾਂ ਨੂੰ ਪਿੱਤਰਾਂ ਵਾਸਤੇ ਦਾਨ ਦੇ ਕੇ ਇਨਸਾਨ ਸੋਚਦਾ ਕਿ ਉਸ ਦੇ ਪਿੱਤਰਾਂ ਤੱਕ ਪਹੁੰਚ ਜਾਂਦਾ, ਪਰ ਭਗਤ ਕਬੀਰ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿੰਦੇ ਨੇ ਕਿ ਜਿਉਂਦੇ ਜਾਗਦੇ ਪਿੱਤਰਾਂ ਨੂੰ ਕੋਈ ਪੁੱਛਦਾ ਨਹੀਂ ਤੇ ਉਹਨਾਂ ਦੇ ਮਰਨ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਭੋਜਨ ਪਕਾ ਕੇ ਉਹਨਾਂ ਦਾ ਸ਼ਰਾਧ ਕੀਤਾ ਜਾਂਦਾ, ਜਿਹੜੀ ਕਿ ਇੱਕ ਮਨਮੰਤ ਹੈ। ਕਬੀਰ ਸਾਹਿਬ ਕਹਿੰਦੇ ਨੇ, ਜੀਵਤ ਪਿੱਤਰ ਨਾ ਮਾਨੇ ਕੋਊ, ਮੂਏ ਸ਼ਰਾਧ ਕਰਾਈ। ਜੇਕਰ ਸੱਚਮੁੱਚ ਹੀ ਤੁਸੀਂ ਆਪਣੇ ਮਰੇ ਹੋਏ ਕਿਸੇ ਸਾਥੀ ਦੀ ਆਤਮਾ ਦੀ ਮੁਕਤੀ ਵਾਸਤੇ ਕੋਈ ਅਜਿਹਾ ਕੰਮ ਕਰਨਾ ਚਾਹੁੰਦੇ ਹੋ ਜੋ ਉਸ ਦੀ ਆਤਮਾ ਤੱਕ ਪਹੁੰਚ ਸਕੇ, ਤਾਂ Gurbani ਵਿੱਚ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਜੇਕਰ ਤੁਸੀਂ ਆਪਣੇ ਮਰੇ ਹੋਏ ਸਾਥੀ ਦੇ ਕੋਲ ਬੈਠ ਕੇ ਪਰਮਾਤਮਾ ਦਾ ਸਿਮਰਨ ਕਰਦੇ ਹੋ ਜਾਂ ਉਸ ਦੇ ਨਾਮ ਦਾ ਸਿਮਰਨ ਕਰਦੇ ਹੋ ਪਰਮਾਤਮਾ ਨੂੰ ਯਾਦ ਕਰਕੇ, ਤਾਂ ਉਹ ਉਸ ਤੱਕ ਜ਼ਰੂਰ ਪਹੁੰਚਦਾ ਹੈ। ਉਹ ਜਿੱਥੇ ਵੀ ਹੁੰਦਾ ਹੈ ਉਸ ਨੂੰ ਉਸ ਦਾ ਫਲ ਜ਼ਰੂਰ ਮਿਲਦਾ ਹੈ। ਸਿਰਫ ਨਾਮ ਹੀ ਇੱਕੋ ਇੱਕ ਅਜਿਹਾ ਪਦਾਰਥ ਹੈ ਜੋ ਇਨਸਾਨ ਮਰਨ ਤੋਂ ਬਾਅਦ ਆਪਣੇ ਸਾਥੀ ਤੱਕ, ਉਸ ਦੀ ਆਤਮਾ ਤੱਕ ਪਹੁੰਚਾ ਸਕਦਾ, ਜੋ ਉਸ ਦੀ ਆਤਮਾ ਨੂੰ ਸ਼ਾਂਤੀ ਦਿੰਦਾ ਹੈ, ਉਸ ਦੀ ਮੁਕਤੀ ਦਾ ਰਾਹ ਪੱਧਰਾ ਕਰਦਾ ਹੈ।